ਸੰਦੀਪ, ਇਹਨੂੰ ਤਾਂ ਮੈਂ ਸਮਝਾਇਆ ਹੀ ਆ, ਜੇ ਗੱਡੀ ਦੇਣ ਜੋਗੇ ਨਹੀਂ ਸੀ ਤੇ ਪੈਸੇ ਦੇ ਦਿੰਦੇ। ਗੱਡੀ ਸਾਡੇ ਘਰ ਹੈਗੀ ਸੀ, ਅਸੀਂ ਆਪੇ ਲੈ ਲੈਂਦੇ। ਕਰਤੂਤ ਤੇ ਕੋਈ ਵੀ ਨਹੀਂ ਚੱਜ ਦੀ ਕੀਤੀ ਉਹਨਾਂ ਨੇ।
ਮੰਮੀ ਜੀ, ਸੌ ਵਾਲੀ ਗੱਲ ਵਾ, ਵਿਚੋਲਿਆਂ ਨੇ ਸਾਨੂੰ ਨਹੀਂ ਦੱਸਿਆ ਹੈਗਾ।
ਚੱਲ ਹੁਣ ਮੈਂ ਦੱਸਦਾ ਨਾ, ਤੇ ਹੁਣ ਹੀ ਇਹਨਾਂ ਡਿਮਾਂਡ ਸਾਡੀ ਪੂਰੀ ਕਰੋ। ਚੁੱਪ ਕਰਕੇ ਨਾ ਤੇ ਰਸੋਈ ਚੋਂ ਬਾਹਰ ਹੋ ਜਾ।
ਲਿਆ ਹਾਂ ਇੱਧਰ ਕਰ ਹਾਂ ਭਲਾ ਬਾਂਹ। ਸਰੀਰ ਤੇ ਤੇਰਾ ਠੰਡਾ ਪਾਣੀ ਵਰਗਾ ਵਾ, ਤੇ ਬੁਖਾਰ ਤੈਨੂੰ ਕਿੱਥੋਂ ਚੜ ਜਾਣਾ ਸੀ?
ਮੈਂ ਮੰਮੀ ਦੀ ਗੱਲ ਦਾ ਕੋਈ ਗੁੱਸਾ ਨਹੀਂ ਮਨਾਇਆ।
ਤੇ ਤੂੰ ਗੁੱਸਾ ਕਰ ਹੀ ਲੈ ਹਾਂ ਫਿਰ। ਭਾਜੀ ਤੇਰੇ ਆਉਣ ਲੱਗੇ ਆ ਤੇ ਉੱਠ ਕੇ ਰੋਟੀ ਬਣਾ।
ਵੀਰ ਜੀ, ਐਵੇਂ ਨਾ ਬੁਖਾਰ ਜਿਹਾ ਲੱਗਣ ਦਿਆ ਥੋੜਾ ਥੋੜਾ। ਨਹੀਂ ਨਹੀਂ, ਦਵਾਈ ਤੇ ਲਿਆਂਦੀ ਆ ਦੋਵਾਂ ਤਿੰਨਾਂ ਡਾਕਟਰਾਂ ਕੋਲ, ਪਰ ਫਰਕ ਜਿਹਾ ਨਹੀਂ ਲੱਗਣ ਦਿਆ ਕੋਈ ਵੀ। ਹਾਂਜੀ, ਨਹੀਂ ਨਹੀਂ, ਉਹ ਤੇ ਮੰਮੀ ਵੀ ਸਗੋਂ ਕਹਿੰਦੇ ਸੀ, ਕਹਿੰਦੇ ਕਿ ਚੱਲ ਦਵਾਈ ਜਿੱਥੋਂ ਪਹਿਲਾਂ ਖਾਂਦੇ ਹੋਈਏ ਨਾ, ਤੇ ਚੱਲ ਉੱਥੋਂ ਹੀ ਲੈ ਆਉਣੀ, ਚੱਲ ਫਰਕ ਪੈ ਜਾਂਦਾ। ਮੈਂ ਦੱਸ ਘਰ ਦੇ ਵਿੱਚ ਇੰਨੀ ਵਾਧੂ ਆ ਗਈ ਆ ਕਿ ਜਿਹੜਾ ਮੈਨੂੰ ਕੋਈ ਦਵਾਈ ਵੀ ਨਹੀਂ ਲਿਆ ਕੇ ਦੇਣ ਦਿਆ। ਬਸ ਗੱਡੀ, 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 ਗੱਡੀ ਕਰੀ ਜਾਂਦੇ ਆ।